ਦੇਖੋ ਜੀ, ਮੈਂ ਅੱਜ ਪਿੰਡ ਭਾਈ ਬਖਤੌਰ, ਜਿਹੜਾ ਹਲਕਾ ਮੌੜ ਚ ਆ, ਉੱਥੇ ਜਾ ਕੇ ਆਇਆ। ਜਿਸ ਨੌਜਵਾਨ ਸਾਥੀ ਨੇ ਥੋੜੇ ਦਿਨ ਪਹਿਲਾਂ, 2 ਦਿਨ ਪਹਿਲਾਂ ਪਿੰਡ ਦੇ ਅੰਦਰ ਲਿਖਿਆ ਸੀ ਕਿ ਸਾਡਾ ਪਿੰਡ ਵਿਕਾਊ ਹੈ, ਉਸ ਨੌਜਵਾਨ ਮੁੰਡੇ ਨੂੰ ਮਿਲ ਕੇ ਆਇਆ। ਉਹਨੇ ਫਿਰ ਆਪਦੀ ਹੱਡ ਬੀਤੀ ਮੈਨੂੰ ਸੁਣਾਈ ਕਿ ਕਿਸ ਪ੍ਰਕਾਰ ਨਸ਼ਾ ਦਾ ਜਿਹੜਾ ਵਪਾਰ ਹੈ, ਉਹ ਪੂਰੇ ਜੋਰਾਂ ਸ਼ੋਰਾਂ ਨਾਲ ਸਾਡੇ ਪਿੰਡ ਵਿੱਚ ਚੱਲ ਰਿਹਾ ਹੈ। ਕਹਿੰਦਾ ਸਾਡੀ ਕਮੇਟੀ ਨੇ, ਜਿਹਦੇ ਵਿੱਚ ਇਹ ਫੌਜੀ ਸਾਹਿਬ ਜਿਨ੍ਹਾਂ ਨੂੰ ਮੈਂ ਮਿਲਣ ਆਇਆ, ਇਹ ਵੀ ਤੇ ਨਾਲ ਉਹ ਲੜਕਾ ਵੀ ਉਸ ਕਮੇਟੀ 'ਚ ਸ਼ਾਮਲ ਹੈ, ਲੇਕਿਨ ਇਹ ਬਹੁਤ ਐਕਟਿਵ ਮੈਂਬਰ ਹੈ, ਜਿਹੜੇ ਸੂਬੇਦਾਰ ਜਿਨ੍ਹਾਂ ਦੀਆਂ ਲੱਤਾਂ ਤੋੜੀਆਂ। ਕਹਿੰਦੇ ਅਸੀਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਸੀ 2 ਮਹੀਨੇ ਪਹਿਲਾਂ, ਲੇਕਿਨ ਪੁਲਿਸ ਨੇ ਕੋਈ ਉੱਤਾ ਨਹੀਂ ਕੀਤਾ। ਤੇ ਹੋਇਆ ਕੀ, ਅਸੀਂ ਨਸ਼ੇ ਦੇ ਖਿਲਾਫ ਲੜਾਈ ਲੜਦੇ ਸਾਂ ਤੇ ਫੌਜੀ ਸਾਹਿਬ ਦੀਆਂ ਘਰ ਆ ਕੇ ਕਿਸ ਪ੍ਰਕਾਰ ਲੱਤਾਂ ਤੋੜਤੀਆਂ, ਡੈਮੇਜ ਕਰਤੀਆਂ। ਤੇ ਐਸਐਚਓ ਕਹਿੰਦਾ ਉਲਟਾ ਮੈਨੂੰ ਦਬਕੇ ਮਾਰ ਰਿਹਾ ਹੈ ਕਿ ਤੂੰ ਮੀਡੀਆ ਦੇ ਸਾਹਮਣੇ ਕਿਉਂ ਗਿਆ ਹੈ? ਕਿਉਂਕਿ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਨੇ ਡਰਾ ਰੱਖਿਆ ਪਿੰਡਾਂ ਦੇ ਲੋਕ ਵੀ ਮੀਡੀਆ ਦੇ ਵਿੱਚ ਕੋਈ ਨਹੀਂ ਜਾਏਗਾ। ਅੱਜ ਵੀ ਕਹਿੰਦੇ ਯੂਟਿਊਬਰਾਂ ਦੇ ਖਿਲਾਫ ਡੀਜੀਪੀ ਨੇ ਮੀਟਿੰਗ ਬੁਲਾਈ ਹੈ, ਤਾਂ ਜੋ ਯੁੱਧ ਨਸ਼ੇ ਵਿਰੁੱਧ ਦੀ ਪੋਲ ਨਾ ਖੁੱਲ ਸਕੇ। ਨਸ਼ਾ ਓਨਾ ਹੀ ਹੈ, ਉਦੋਂ ਵੀ ਵੱਧ ਗਿਆ ਹੈ। ਔਰ ਜਿਸ ਪ੍ਰਕਾਰ ਦੇ ਹਾਲਾਤ ਹੈ, ਜਾਣਬੁੱਝ ਕੇ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰਦਾ ਹੈ, ਉਹਦੇ ਤੇ ਪੁਲਿਸ ਕਾਰਵਾਈ ਕਰਦੀ ਹੈ। ਮੈਂ ਐਸਐਸਪੀ ਮੈਡਮ ਨਾਲ ਗੱਲ ਕੀਤੀ ਹੈ, ਕਹਿੰਦੇ ਅਸੀਂ ਲਾਈਨ ਹਾਜ਼ਰ ਕਰਤਾ ਐਸਐਚਓ। ਐਸਐਚਓ ਨੂੰ ਡਿਸਮਿਸ ਕਰੋ, ਲਾਈਨ ਹਾਜ਼ਰ ਦਾ ਕੀ ਮਤਲਬ ਹੋਇਆ? ਜਿਹੜੇ ਐਸਐਚਓ ਨਸ਼ਾ ਵਿਕ ਰਿਹਾ ਹੈ ਤੇ ਉਹਨਾਂ ਤੇ ਪਰਦਾ ਪਾ ਰਹੇ ਹੈ, ਉਹਨਾਂ ਪੁਲਿਸ ਪ੍ਰਸ਼ਾਸਨ ਤੇ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜੇ ਫੌਜੀ ਸਾਹਿਬ ਵਿਚਾਰੇ ਜਿਨ੍ਹਾਂ ਨੇ ਲੱਤਾਂ ਗਵਾ ਲੀਆਂ, ਕਿਉਂਕਿ ਇੱਥੋਂ ਸੁਨੇਹਾ ਜਾਣਾ ਹੈ ਕਿ ਬਈ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਗੱਲ ਕਰੇਗਾ, ਉਹਦੀਆਂ ਲੱਤਾਂ ਤੋੜ ਦਿੱਤੀਆਂ ਜਾਣਗੀਆਂ। ਸੋ ਉਹਨਾਂ ਤੇ ਸਖਤ ਕਾਰਵਾਈ ਹੋਵੇ। ਬੰਦਾ ਇੱਕ ਫੜਿਆ ਨਹੀਂ, ਇਹਨਾਂ ਦੇ ਪਰਿਵਾਰ ਨੂੰ ਕੋਈ ਨੌਕਰੀ ਦੇਵੇ ਸਰਕਾਰ, ਤੇ ਸਰਕਾਰ ਤੇ ਐਸਐਸਪੀ ਆ ਕੇ ਇੱਥੇ ਮਾਫੀ ਮੰਗਣ, ਜੋ ਹੋਇਆ ਪਿੰਡ 'ਚ ਜਾ ਕੇ, ਪਿੰਡ ਦੀ ਸੱਥ 'ਚ ਜਾ ਕੇ ਮਾਫੀ ਮੰਗਣ। ਅੱਜ ਮੈਂ ਫੌਜੀ ਸਾਹਿਬ ਦਾ ਪਤਾ ਲੈਣ ਆਇਆ ਔਰ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਜੋ ਅਗਲੀ ਰਣਨੀਤੀ ਹੋਏਗੀ ਉਹ ਤੁਹਾਨੂੰ ਦੱਸਾਂਗੇ। ਇਹ ਲੜਾਈ ਅਸੀਂ ਲੜਾਂਗੇ। ਪੰਜਾਬ ਦੇ ਵਿੱਚ ਨਸ਼ਾ, ਮੈਂ ਕਹਿੰਦਾ, ਇਹ ਬੰਦ ਨਹੀਂ ਹੋਇਆ, ਨਾ ਇਹ ਹੋ ਸਕਦਾ।
ਮੌੜ ਮੰਡੀ 'ਚ ਤੁਸੀਂ ਜਾ ਕੇ ਆਏ ਹੋ, ਮੌੜ ਮੰਡੀ ਦੇ ਵਿੱਚ ਇਸ ਤੋਂ ਪਹਿਲਾਂ ਵੀ ਹੋਰ ਇੱਕ ਚੈਰਿਸ ਗੋਇਲ ਨਾਂ ਦਾ ਮੁੱਦਾ ਸੀਗਾ, ਜਿਹੜੀ ਇੱਕ ਲੜਕੀ ਸੀ, ਉਹਦੇ ਕਤਲ ਹੋਇਆ। ਤੁਹਾਡੀ ਪਾਰਟੀ ਦੇ ਮਨਿੰਦਰ ਸਿੰਘ ਸੇਖੋਂ ਉੱਥੇ ਅਗਵਾਈ ਕਰ ਰਹੇ ਸੀਗੇ, ਉਸ
ਮੈਂ ਤਾਂ ਇਹ ਇੱਥੋਂ ਦਾ ਕੇਸ ਥੋੜੀ ਹੈ, ਇਹ ਤਾਂ ਮੈਂ ਹਜੇ ਗੋਨਿਆਣੇ ਵੀ ਜਾਣਾ ਹੈ, ਜਿੱਥੇ ਕਰੰਟ ਲਾ ਲਾ ਕੇ ਬੰਦੇ ਨੂੰ ਮਾਰਤਾ ਇਹਨਾਂ ਦੀ ਪੁਲਿਸ ਨੇ।
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹਜੇ ਮੈਂ ਉੱਥੇ ਵੀ ਜਾਣਾ ਹੈ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਹੈ, ਇਹ ਪੁਲਿਸ ਸਟੇਟ ਬਣ ਗਈ ਹੈ। ਮੈਂ ਇਸੇ ਕਰਕੇ ਕਹਿ ਰਿਹਾ, ਪੁਲਿਸ ਸਟੇਟ ਬਣ ਗਈ ਹੈ। ਮੈਂ ਇਹ ਕਹਿ ਰਿਹਾ ਕਿ ਅਗਰ ਸਰਕਾਰ ਆਉਂਦੀ ਹੈ, ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਦੀ ਲੋੜ ਹੈ ਕਾਨੂੰਨ ਦੇ ਅੰਦਰ, ਇਹਨਾਂ ਦੀਆਂ ਜਿਹੜੀਆਂ ਤਾਕਤਾਂ ਘਟਾਉਣ ਦੀ ਲੋੜ ਹੈ ਔਰ ਜਿਹੜੇ ਝੂਠੇ ਪੁਲਿਸ ਵਾਲੇ ਆ, ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਕਰਦੇ ਆ, ਕਮਿਸ਼ਨ ਬਿਠਾ ਕੇ ਉਹ ਝੂਠੇ ਪਰਚੇ ਕੈਂਸਲ ਕਰਕੇ ਉਲਟਾ ਉਸੇ ਪੁਲਿਸ ਵਾਲੇ ਤੇ ਪਰਚਾ ਦਰਜ ਕਰਨਾ ਹੈ ਜਿਹਨੇ ਉਹਨਾਂ ਦੇ ਖਿਲਾਫ ਨਜਾਇਜ਼ ਪਰਚਾ ਕੀਤਾ। 7-7 ਮਹੀਨੇ, ਸਾਲ-ਸਾਲ ਲੋਕ ਜੇਲ੍ਹ ਲਾਏ ਆਉਂਦੇ ਆ, ਮੁੜ ਕੇ ਜੱਜ ਬਰੀ ਕਰ ਦਿੰਦਾ ਹੈ। ਜੇ ਮੁਕੱਦਮਾ ਝੂਠਾ ਹੋਇਆ, ਜੱਜ ਨੇ ਬਰੀ ਕਰਤਾ, ਤਾਂ ਉਹ ਜਿਹੜਾ ਮੁਕੱਦਮਾ ਹੈ ਉਸ ਪੁਲਿਸ ਮੁਲਾਜ਼ਮ ਤੇ ਦਰਜ ਹੋ ਜਾਣਾ ਚਾਹੀਦਾ ਹੈ, ਤਾਂ ਜੋ ਔਰ ਉਹਦੀ ਤਨਖਾਹ ਕੱਟ ਲੈਣੀ ਚਾਹੀਦੀ ਹੈ, ਨੌਕਰੀ ਤੋਂ ਬਰਖਾਸਤ ਕਰ ਦੇਣਾ ਚਾਹੀਦਾ ਹੈ। ਇਹ ਪੁਲਿਸ ਰਿਫਾਰਮਸ ਸਰਕਾਰ ਆਉਣ ਤੇ ਲੈ ਕੇ ਆਵਾਂਗੇ, ਤਾਂ ਜੋ ਜਿਹੜੀ ਪੁਲਿਸ ਸਟੇਟ ਬਣਦੀ ਜਾਂਦੀ ਹੈ, ਇਹ ਅੱਜ ਸਾਡਾ ਪੰਜਾਬ ਪੁਲਿਸ ਸਟੇਟ ਬਣ ਗਿਆ ਹੈ। ਵਰਦੀਧਾਰੀ ਦਾ ਖੌਫ ਹਰ ਵਿਅਕਤੀ ਨੂੰ ਹੈ, ਉਹ ਡਰ ਰਹੇ ਨੇ, ਇਹ ਗੁੰਡੇ ਹੈ।
ਵੜਿੰਗ ਸਾਹਿਬ, ਇੱਕ ਹੋਰ ਸੀਗਾ, ਜੈਨ ਸਾਹਿਬ ਦੇ ਜਿਹੜੇ ਪੀਏ ਸੀ, ਉਹਨਾਂ ਨੂੰ ਹੁਣ ਸਿਹਤ ਮੰਤਰੀ ਦਾ ਓਐਸਡੀ ਲਾਇਆ।
ਹੈਂ?
ਪਹਿਲਾਂ ਜਿਹੜੇ ਦਿੱਲੀ ਵਾਲੇ ਸਾਬਕਾ ਮੰਤਰੀ ਜੈਨ ਦਾ ਪੀਏ ਸੀ ਸ਼ਾਲਿਨੀ ਮਿੱਤਰਾ, ਉਹਨੂੰ ਹੁਣ ਸਿਹਤ ਮੰਤਰੀ ਦਾ ਓਐਸਡੀ ਲਾਇਆ।
ਦੇਖੋ, ਗੱਲ ਇਹ ਹੈ ਭਾਈ, ਪੰਜਾਬ ਨੇ, ਅਸੀਂ ਤਾਂ ਕਹਿੰਦੇ ਚੰਗੀ ਗੱਲ ਹੈ, ਲਾ ਲਓ ਜਿਹਨੇ ਲਾਉਣਾ। ਪੰਜਾਬ ਇਹ ਬਰਦਾਸ਼ਤ ਨਹੀਂ ਕਰਦਾ ਕਿ ਪੰਜਾਬ ਦੇ ਹੱਕਾਂ ਤੇ ਕੋਈ ਬਾਹਰਲਾ ਬੰਦਾ ਡਾਕਾ ਮਾਰੇ। ਅਸੀਂ ਦਿੱਲੀ ਵਾਲੇ ਕੋਈ ਸਾਡੇ ਦੁਸ਼ਮਣ ਨਹੀਂ ਹੈ, ਦਿੱਲੀ ਵਾਲੇ ਇੰਚਾਰਜ ਸਾਡੇ ਵੀ ਲੱਗਦੇ ਹੈ, ਪਰ ਇਹ ਨਹੀਂ ਹੈ ਕਿ ਵੀ ਸਿਹਤ ਮੰਤਰੀ ਦਾ, ਸਾਡੇ ਪੁੱਡਾ ਮਿਨਿਸਟਰ ਦਾ ਪੀਏ ਜਾਂ ਉਹਨੂੰ ਹੋਰ ਚਲਾਉਣਗੇ ਜਾਂ ਕੋਈ ਸਾਡਾ ਬਾਹਰੋਂ ਆ ਕੇ ਚੇਅਰਮੈਨ ਬਣੇਗਾ। ਉਹ ਬਣੇਗਾ ਪੰਜਾਬ ਦਾ ਮੂਲ ਅਧਿਕਾਰੀ, ਪੰਜਾਬ ਦਾ ਜਿਹੜਾ ਨਾਗਰਿਕ ਡੋਮਿਸਾਈਲ ਹੋਏਗਾ। ਲੇਕਿਨ ਇਹਨਾਂ ਨੇ ਤਾਂ ਹੱਦਾਂ ਮੁਕਾਤੀਆਂ। ਮੈਂ ਕਹਿੰਦਾ 1.5 ਸਾਲ ਰਹਿ ਗਿਆ ਇਹਨਾਂ ਨੂੰ, ਤਾਂ ਉਹ ਹੈ ਵੀ ਹੁਣ 1.5 ਸਾਲ ਰਹਿ ਗਿਆ, ਆਪੋ ਧਾਪੀ ਪੈ ਗਈ। ਇਹ ਇਹਨਾਂ ਨੂੰ ਚਾਨਣ ਆ ਵੀ ਸਾਡੇ ਨਾਲ ਕੀ ਹੋਣਾ, ਜਨਤਾ ਨੇ ਪੰਜਾਬ ਦੀ ਨੇ ਕੀ ਕਰਨਾ। ਸੋ ਇਸ ਕਰਕੇ ਇਹੋ ਜਿਹੀਆਂ ਹਰਕਤਾਂ ਕਰਦੇ ਆ।
ਵੜਿੰਗ ਸਾਹਿਬ, ਸੁਨੀਲ ਜਾਖੜ ਦਾ ਬਿਆਨ ਆਇਆ।
ਸੁਨੀਲ ਜਾਖੜ ਦਾ ਵੀ ਬਿਆਨ ਆਇਆ ਜੀ, ਪ੍ਰੈਸ ਕਾਨਫਰੰਸ ਕੀਤੀ ਹੈ ਸੁਨੀਲ ਜਾਖੜ।
ਬਣਾਇਆ ਨਾ ਵੀ ਸੁਨੀਲ ਜਾਖੜ ਨੇ, ਉਹਨਾਂ ਨੇ ਕਿਹਾ ਵੀ ਆਪਣੀ ਔਕਾਤ 'ਚ ਰਹਿ ਕੇ ਗੱਲ ਕਰਨੀ ਚਾਹੀਦੀ ਹੈ।
ਕਿਹਨੂੰ?
ਬਿਆਨ ਚੱਲ ਰਿਹਾ, ਤੁਹਾਨੂੰ ਹੀ ਕਹਿ ਰਿਹਾ।
ਔਕਾਤ ਕਿਹਦੀ, ਕੌਣ ਹੈ?
ਉਹ ਕਹਿੰਦੇ ਨੇ ਕਿ ਜਿਹੜਾ ਵਿਧਾਨ ਸਭਾ ਦੇ ਵਿੱਚ ਸੀਐਮ ਸਾਹਿਬ ਜਦੋਂ ਗੱਲ ਕਰਦੇ ਨੇ ਕਿ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਗੱਲ ਕਰੋ, ਤੇ ਉਹਦੇ ਤੇ ਉਹ ਅੱਖਾਂ ਨਹੀਂ ਪਾਉਂਦੇ ਤੇ ਬਾਹਰ ਆ ਕੇ ਜਿਹੜੀ ਗੱਲਬਾਤ ਹੈ
ਯਾਰ ਮੈਂ ਦੇਖੋ, ਮੈਂ ਉਹਨਾਂ ਦਾ ਸਤਿਕਾਰ ਕਰਦਾ ਸੀ, ਪਰ ਜਿਹੜੀ ਔਕਾਤ ਔਕੂਤ ਦੀ ਗੱਲ ਹੈ, ਇਹੋ ਜਿਹੀ ਔਕਾਤ ਰਾਜੇ ਵੜਿੰਗ ਨੇ ਬਥੇਰੇ ਵਾਰੀ ਵੇਖੀ ਹੈ ਤੇ ਵਿਖਾਈ ਹੈ। ਹਰ ਵਿਅਕਤੀ ਨੂੰ ਬੋਲਣ ਤੋਂ ਪਹਿਲਾਂ ਆਪਣੀ ਔਕਾਤ ਵੇਖਣੀ ਚਾਹੀਦੀ ਹੈ। ਮੈਂ ਸ਼ਬਦਾਂ ਦੀ ਜੰਗ ਦੇ ਵਿੱਚ ਬਿਲਕੁਲ ਨਹੀਂ ਪੈਣਾ ਚਾਹੀਦਾ, ਪਰ ਬਦਤਮੀਜ਼ੀ ਬਦਤਮੀਜ਼ੀ ਦੀ ਹੱਦ ਹੁੰਦੀ ਹੈ।
ਨਹੀਂ ਵੜਿੰਗ ਸਾਹਿਬ, ਉਹ ਇੱਕ ਗੱਲ ਕਹਿੰਦੇ ਆ।
ਜੇ ਕੋਈ ਵਿਅਕਤੀ ਕਿਸੇ ਨੂੰ ਕਹੂਗਾ ਇਹਦੀ ਨਕਲੀ ਪੱਗ ਹੈ, ਇਹ ਅੱਖ 'ਚ ਅੱਖ 'ਚ ਅੱਖ ਪਾ ਕੇ ਜਦੋਂ ਵੇਖਣਾ ਹੋਇਆ, ਜਿੱਥੇ ਵੇਖਣਾ ਹੋਇਆ, ਮੈਂ ਕਿਸੇ ਦੇ ਵੀ ਵੇਖ ਸਕਦਾ। ਮੈਂ ਰੱਬ ਤੋਂ ਕੇਵਲ ਡਰਦਾ, ਪਰ ਮੈਨੂੰ ਲੱਗਦਾ ਇਹ ਬੁਖਲਾਹਟ ਹੈ।
ਇਹੋ ਜਿਹੇ ਜਿਹੜੇ ਅਜਗਰ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਨਿਗਲ ਗਏ, ਹੁਣ ਇਹ ਬੀਜੇਪੀ ਨੂੰ ਨਿਗਲ ਰਹੇ ਹੈ, ਅੰਦਰੋਂ ਰਲੇ ਵੇ ਹੈ। ਪਹਿਲਾਂ ਇਹ ਬੀਜੇਪੀ ਨਾਲ ਰਲੇ ਸੀ ਤੇ ਹੁਣ ਇਹ ਕਈ ਹੋਰ ਲੋਕਾਂ ਨਾਲ ਰਲੇ ਹੈ। ਇਹਨਾਂ ਦਾ ਮਕਸਦ ਇਹ ਹੈ, ਜਿਹੜੀ ਥਾਲੀ 'ਚ ਖਾਣਾ ਉਸੇ ਥਾਲੀ 'ਚ ਛੇਦ ਕਰਨਾ।
ਵੜਿੰਗ ਸਰ, ਜੇ ਜਾਖੜ ਜੀ ਵਾਪਸ ਆਉਂਦੇ ਨੇ ਫੇਰ ਜੀ?
ਨਰਿੰਦਰਦੀਪ ਸਿੰਘ ਨੰਨੂ, ਗੋਨਿਆਣਾ ਮੰਡੀ ਦੇ ਵਿੱਚ ਨੌਜਵਾਨ ਮਾਰਿਆ ਗਿਆ।
ਅੱਜ ਹੀ ਮੈਂ ਜਾ ਰਿਹਾ, ਨੰਨੂ ਸਾਹਿਬ ਦੇ ਘਰ ਜਾ ਰਿਹਾ, ਨੰਨੂ ਸਾਹਿਬ ਦੇ ਘਰ ਜਾ ਰਿਹਾ।
ਆਫਿਸ ਅੱਗੇ ਪ੍ਰੋਟੈਸਟ ਕਰ ਰਹੇ।
ਹਾਂ ਬਿਲਕੁਲ, ਜੇ ਨਿਆਂ ਨਾ ਮਿਲਿਆ, ਜੇ ਉਹ ਐਸਐਚਓ ਡਿਸਮਿਸ ਨਹੀਂ ਕੀਤੇ, ਸਜ਼ਾ ਨਹੀਂ ਦਿੱਤੀ, ਸਲਾਖਾਂ ਪਿੱਛੇ ਨਹੀਂ ਦਿੱਤੇ, ਤਾਂ ਅਸੀਂ ਪੀੜਤ ਪਰਿਵਾਰ ਦੇ ਨਾਲ ਹਰ ਸੰਭਵ ਲੜਾਈ ਲੜਾਂਗੇ।
ਜਾਖੜ ਸਰ, ਵੜਿੰਗ ਸਰ, ਜੇ ਜਾਖੜ ਜੀ ਵਾਪਸ ਆਉਂਦੇ ਨੇ ਕਾਂਗਰਸ ਲੈ ਲਓਗੇ?
ਇਹੋ ਜਿਹੇ ਮਹਿਸ਼ ਬੰਦੇ ਦੀ ਕਿਉਂ ਗੱਲ ਕਰ ਰਹੇ ਆ? ਐਸਐਚਓ ਆਪ ਬੰਦਿਆਂ ਵੀ ਮੈਨੂੰ ਮਿਲਣ ਆਏ ਸੀ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਦੋਸ਼ੀਆਂ ਨੂੰ ਵੀ ਸਾਡੀ ਗੱਲਬਾਤ ਹੈਗੀ ਆ ਤੇ ਅਸੀਂ ਆ ਕਾਰਾ ਕਰਨੀ। ਪਰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਪਰਿਵਾਰ ਦੇ ਨਾਲ ਆ, ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਸਾਰੀਆਂ ਡਿਮਾਂਡਾਂ ਮੰਗੋ, ਨਹੀਂ ਤਾਂ ਇਹਨਾਂ ਦੀ ਲੜਾਈ ਕਾਂਗਰਸ ਪਾਰਟੀ ਲੜੇਗੀ। ਸੜਕਾਂ ਤੇ ਆ ਕੇ ਲੜਨੀ ਪਵੇ, ਧਰਨਾ ਲਾ ਕੇ ਲੜਨੀ ਪਵੇ, ਤੁਹਾਨੂੰ ਟਾਈਮ ਤੇ ਸਮਾਂ ਦਿੰਦੇ ਆ। ਜੇ ਇਹ ਗੱਲਾਂ ਨਾ ਹੋਈਆਂ ਤੇ ਫੇਰ ਫੌਜੀ ਸਾਹਿਬ ਨੂੰ ਲੈ ਕੇ ਤੁਹਾਡੇ ਬਾਹਰ ਚ ਧਰਨਾ ਲਾਵਾਂਗੇ।